ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਆਪਣੀ ਨਾ ਮੱਕੀ ਅੱਜ ਹੋ ਗਈ 12-13 ਦਿਨਾਂ ਦੀ ਤੇ ਆਪਾਂ ਨਾ ਸਪਰੇਅ ਕਰਨੀ ਸਟਾਰਟ ਕਰਤੀ। ਰੇਹ ਕੱਲ੍ਹ ਪਾਤੀ ਆਪਾਂ ਗੱਟਾ ਗੱਟਾ ਯੂਰੀਆ ਦਾ ਇਹਦੇ ਵਿੱਚ, ਤੇ ਅੱਜ ਆਪਾਂ ਇਹ 'ਤੇ ਸਪਰੇਅ ਕਰ ਰਹੇ ਹਾਂ। ਜਿਹੜਾ ਸਪਰੇਅ ਕਰਨ ਦਾ ਤਰੀਕਾ ਨਾ ਅਸੀਂ ਜਿਵੇਂ ਕਰਦੇ ਹੈਗੇ, ਇੱਕ ਵੀਡੀਓ ਤਾਂ ਮੈਂ ਪਹਿਲਾਂ ਵੀ ਪਾਈ ਸੀਗੀ, ਉਹ ਮੈਂ ਤੁਹਾਨੂੰ ਦਿਖਾਉਣਾ। ਉਹਦਾ ਕਾਰਨ ਪਤਾ ਕੀ ਹੈ ਵੀ ਇਸ ਲੋਟ ਆਪਾਂ ਸਪਰੇਅ ਕਿਉਂ ਕਰਦੇ ਹਾਂ। ਪਹਿਲਾਂ ਤਾਂ ਤੁਸੀਂ ਆਹ ਦੇਖੋ, ਆਪਣੇ ਆਹ ਆਉਂਦਾ ਆਪਣਾ ਚੰਦ ਸਿੰਘ ਆਉਂਦਾ ਤੇ ਇਹ ਸਪਰੇਅ ਕਰ ਰਿਹਾ। ਦੇਖੋ ਨਾ, ਦੋ ਨਿਊਜ਼ਲਾਂ ਵਾਲੀ ਪਾਈਪ ਹੈਗੀ ਆਹ, ਧਿਆਨ ਨਾਲ ਦੇਖ ਲਿਓ, ਕਿਉਂਕਿ ਉਹਨਾਂ ਬੂਝਿਆਂ ਦੇ ਉੱਤੇ ਦਵਾਈ ਪੈਂਦੀ ਹੈ ਲਾਈਨਾਂ ਦੇ ਵਿੱਚ ਜਿੱਥੇ ਆਪਾਂ ਦਵਾਈ ਪਾਉਣੀ ਹੈਗੀ। ਇਹਦਾ ਸਭ ਤੋਂ ਵੱਡਾ ਫਾਇਦਾ। ਤੇ ਹੁਣ ਮੱਕੀ ਜਿਹੜੀ ਹੁੰਦੀ ਆ ਛੋਟੀ ਹੁੰਦੀ ਹੈ। ਛੋਟੀ ਹੋਣ ਦਾ ਕਾਰਨ ਜਿਹੜੀ ਆਪਾਂ ਘੁਮਾ ਕੇ ਨਹੀਂ ਇਸ ਲੋਟ ਗੰਨ ਘੁਮਾ ਕੇ ਕਰਦੇ ਹਾਂ ਜਾਂ ਇੰਜਨ ਵਾਲੀਆਂ ਢੋਲੀਆਂ ਦੇ ਨਾਲ ਕਰਦੇ ਹਾਂ, ਤੇ ਉਹਨਾਂ ਦੇ ਨਾਲ ਕੀ ਹੁੰਦਾ ਹੈਗਾ, ਕਿਉਂਕਿ ਆਹ ਜਿਹੜੇ ਪਾੜੇ ਆ ਵਿਚਾਲੇ, ਇਹਦਾ 22 ਇੰਚ ਦਾ ਫਾਸਲਾ ਹੁੰਦਾ ਹੈਗਾ ਪੌਦੇ ਤੋਂ ਪੌਦੇ ਦਾ। ਜਿਹੜੇ ਵਿਚਾਲੇ ਆਹ ਨਾ ਪਾੜਾ 22 ਇੰਚ ਤੇ ਬੂਝਾ ਆਉਂਦਾ ਮੱਕੀ ਦਾ, ਤੇ ਉਹਦੇ ਵਿੱਚ ਕੀ ਹੁੰਦਾ ਹੈਗਾ, ਦਵਾਈ ਨਾ ਤਾਂ ਆਪਣੀ ਵੇਸਟ ਬਹੁਤ ਜ਼ਿਆਦਾ ਜਾਂਦੀ ਹੈਗੀ, ਕਿਉਂਕਿ ਆਪਾਂ ਜਿੱਥੇ ਦਵਾਈ ਪਾਉਣੀ ਨਹੀਂ, ਆਪਣੀ ਦਵਾਈ ਉੱਥੇ ਪੈਂਦੀ ਹੈ, ਧਰਤੀ ਤੇ ਪੈਂਦੀ ਹੈ, ਮਿੱਟੀ ਤੇ ਪੈਂਦੀ ਹੈ, ਜ਼ਮੀਨ ਤੇ ਜਿਹੜੀ ਉਹ ਸਪਰੇਅ ਪੈ ਜਾਂਦੀ ਹੈ, ਦਵਾਈ ਪੈਂਦੀ ਹੈ, ਆਪਾਂ ਨੂੰ ਉਹਦਾ ਕੋਈ ਵੀ ਬੈਨੀਫਿਟ ਨਹੀਂ ਹੈਗਾ। ਤੇ ਆਪਾਂ ਦਵਾਈ ਜਿਹੜੀ ਪਾਉਣੀ ਹੈਗੀ, ਪਾਉਣੀ ਆਪਾਂ ਮੱਕੀ ਦੇ ਬੂਝਿਆਂ ਤੇ, ਜਿੱਥੇ ਜਿੱਥੇ ਆਪਣੀ ਮੱਕੀ ਖੜ੍ਹੀ ਹੈ, ਆਪਾਂ ਨੂੰ ਫਾਇਦਾ ਉੱਥੇ ਹੀ ਹੋਣਾ, ਕਿਉਂਕਿ ਆਪਾਂ ਇਸੇ ਤੋਂ ਇਸ ਨੂੰ ਆਪਾਂ ਅੱਗੇ ਵਧਾਉਣਾ ਹੈਗਾ, ਇਹਦੀ ਆਪਾਂ ਫਸਲ ਅੱਗੇ ਲੈ ਕੇ ਜਾਣੀ ਹੈਗੀ। ਜਦੋਂ ਤੁਹਾਡੀ ਮੱਕੀ ਵੱਡੀ ਹੋ ਗਈ, ਫਰਜ਼ ਕਰੋ ਲੱਕ ਲੱਕ ਹੋ ਗਈ, ਲੱਕੋਂ ਟੱਪ ਗਈ, ਉਦੋਂ ਤੁਸੀਂ ਉਸ ਨਿਓਜ਼ਲ ਨਾਲ ਕਰ ਲਓ ਕੋਈ, ਕਿਉਂਕਿ ਉਦੋਂ ਪੱਤੇ ਚੌੜੇ ਹੋ ਜਾਂਦੇ ਆ, ਉਦੋਂ ਤਕਰੀਬਨ ਦਵਾਈ ਪੈ ਜਾਂਦੀ ਹੈਗੀ। ਪਰ ਜੇ ਤੁਸੀਂ ਪਹਿਲੀ ਸਪਰੇਅ ਜਿਵੇਂ ਹੁਣ ਆਪਾਂ ਕਰ ਰਹੇ ਹਾਂ ਨਾ, ਇਸ ਲੋਟ ਜੇ ਕਰੋਗੇ ਨਾ ਤੁਸੀਂ, ਤੁਹਾਨੂੰ 100 ਨਹੀਂ 110% ਰਿਜ਼ਲਟ ਮਿਲਣਾ ਹੈ। ਇਹ ਮੇਰੀ ਗਰੰਟੀ ਹੈਗੀ, ਕਿਉਂਕਿ ਅਸੀਂ ਆਏ ਸਾਲ ਜਿਹੜੀ ਪਹਿਲੀ ਦਵਾਈ ਕਰਦੇ ਹਾਂ ਨਾ, ਅਸੀਂ ਇਸੇ ਤਰ੍ਹਾਂ ਹੀ ਦੋਸਤੋ ਕਰਦੇ ਹੈਗੇ। ਇਹਦੇ ਨਾਲ ਦਵਾਈ ਨਹੀਂ ਵੇਸਟ ਜਾਂਦੀ, ਜਿੱਥੇ ਦਵਾਈ ਆਪਾਂ ਪਾਉਣੀ ਹੈ ਉੱਥੇ ਪੈਂਦੀ ਹੈ ਤੇ ਪ੍ਰੋਪਰ ਸਾਰਾ ਪੌਦਾ, ਸਾਰਾ ਬੂਝਾ ਭਿੱਜਦਾ। ਦੇਖ ਲਓ ਤੁਸੀਂ ਨਾ, ਇਹਦੇ ਵਿੱਚ ਪਤਾ ਲੱਗ, ਵੀਡੀਓ ਦੇ ਵਿੱਚ ਦੇਖ ਲਓ ਧਿਆਨ ਨਾਲ, ਸਾਰਾ ਬੂਝਾ ਭਿੱਜਦਾ। ਤੇ ਇਹ ਨਿਊਜ਼ਲਾਂ ਮਾਰਕੀਟ ਦੇ ਵਿੱਚੋਂ ਤੁਹਾਨੂੰ ਪਾਈਪਾਂ ਵਾਧੂ ਮਿਲ ਜਾਂਦੀਆਂ। ਤਿੰਨ ਨਿਊਜ਼ਲਾਂ ਵਾਲੀ ਪਾਈਪ ਵੀ ਆਉਂਦੀ ਹੈ, ਸਾਡੇ ਕੋਲੇ ਦੋ ਵਾਲੀਆਂ, ਤਿੰਨ ਵਾਲੀ ਵੀ ਹੈਗੀ ਹੈ। ਤਿੰਨ ਵਾਲੀ ਨਾਲ ਥੋੜ੍ਹੀ ਦਿੱਕਤ ਆਉਂਦੀ ਹੈਗੀ, ਕਿਉਂਕਿ ਜਿਹੜਾ ਆਹ ਜਿੱਥੇ ਹੁਣ ਆਪਣਾ ਬੰਦਾ ਤੁਰਿਆ ਜਾਂਦਾ ਨਾ, ਇਹ ਬੈੱਡ ਨਾ ਕਈ ਵਾਰੀ ਚੌੜਾ ਹੋ ਜਾਂਦਾ, ਕਈ ਵਾਰੀ ਭੀੜਾ ਹੋ ਜਾਂਦਾ। ਉਹਦੇ ਨਾਲ ਫਿਰ ਉਹ ਨਾ ਕਈ ਵਾਰ ਤਾਂ ਉੱਤੇ ਰਹਿ ਜਾਂਦੀ ਹੈ ਦਵਾਈ, ਕਈ ਵਾਰੀ ਸਾਈਡ ਤੇ ਪੈ ਜਾਂਦੀ ਹੈ। ਤਿੰਨ ਵਾਲੀ ਆਪਾਂ ਤਾਂ ਨਹੀਂ ਵਰਤਦੇ, ਦੋ ਵਾਲੀ ਦੇ ਨਾਲ ਨਾ ਪ੍ਰੋਪਰ ਜਿਹੜੀ ਆ ਖਾਲੀ ਜਾਂਦੀ ਹੈਗੀ। ਇਹ ਇਹਦਾ 22 ਤੋਂ ਇੱਧਰਲੇ ਪਾਸਿਓਂ ਤੇ ਇੱਧਰਲੇ ਪਾਸਿਓਂ 22 ਤੋਂ 22 ਇੰਚ ਦਾ ਫਾਸਲਾ ਹੁੰਦਾ, 22 ਇੰਚ ਤੇ ਇਹਦਾ ਬੂਝਾ ਆਉਂਦਾ ਹੈਗਾ। ਇਹ ਦੋ ਵਾਲੀ ਦੇ ਨਾਲ ਇਹ ਹੈ ਵੀ ਇੱਕ ਤਾਂ ਬੰਦਾ ਦਵਾਈ ਨਹੀਂ ਭੁੱਲਦਾ, ਓੜਾ ਨਹੀਂ ਭੁੱਲਦਾ। ਤੇ ਦੂਸਰਾ ਉਹਦੇ ਨਾਲ ਇਹ ਆ ਦੋਸਤੋ ਵੀ ਤੁਹਾਡੀ ਦਵਾਈ ਵੇਸਟ ਨਹੀਂ ਜਾਂਦੀ, ਕਿਉਂਕਿ ਕਈ ਵਾਰੀ ਤਿੰਨ ਵਾਲੀ ਨੋਜ਼ਲ ਨਾਲ ਵੀ ਪਾੜੇ ਤੇ ਪੈ ਜਾਂਦੀ ਹੈਗੀ, ਪਾੜਾ ਚੌੜਾ ਭੀੜਾ ਹੋ ਜਾਂਦਾ ਜਦੋਂ ਸਾਈਡ ਤੇ ਚੱਲ ਕੇ ਆਉਂਦਾ ਹੈਗਾ, ਪੱਤੀ ਵਾਲਾ ਥਾਂ ਆ ਜਾਂਦੀ ਹੈ ਜਿਹੜੀ। ਕਈ ਵਾਰੀ ਟਰੈਕਟਰ ਆਸੇ-ਪਾਸੇ ਹੋ ਜਾਂਦਾ ਹੈ, ਉਹਦੇ ਨਾਲ ਫਰਕ ਪੈ ਜਾਂਦਾ, ਕਈ ਵਾਰੀ ਕੋਈ ਪੱਤੀ ਸਿੱਟਣੋਂ ਭੁੱਲ ਜਾਂਦਾ। ਅਸੀਂ ਮਸ਼ੀਨ ਨਾਲ ਹੀ ਬੀਜਦੇ ਹਾਂ, ਪਲਾਂਟਰ ਦੇ ਤਾਂ ਖੈਰ ਆਪਣੇ ਆਪ ਹੀ ਉਹ ਡਿੱਗ ਪੈਂਦੀ ਹੁੰਦੀ ਹੈ ਪੱਤੀ। ਸੋ ਤਾਂ ਕਰਕੇ ਨਾ ਦੋਸਤੋ, ਇਹ ਦਵਾਈ ਦਾ ਜਿਹੜਾ ਤੁਸੀਂ ਜੇ ਪਹਿਲੀ ਦਵਾਈ ਦਾ ਤੁਸੀਂ ਰਿਜ਼ਲਟ ਲੈਣਾ ਨਾ, ਸੋ ਇਸ ਤਰ੍ਹਾਂ ਮੇਰੇ ਆਖੇ ਇਸ ਤਰ੍ਹਾਂ ਪਹਿਲੀ ਦਵਾਈ ਕਰ ਲਿਓ, ਤੁਹਾਨੂੰ 101% ਇਹਦਾ ਰਿਜ਼ਲਟ ਮਿਲਣਾ ਹੈਗਾ। ਆਹ ਦੇਖੋ, ਉਹਨਾਂ ਥਾਵਾਂ ਤੇ ਆਪਾਂ ਦਵਾਈ ਪੈਂਦੀ ਹੈ ਜਿੱਥੇ ਆਪਾਂ ਪਾਉਣੀ ਚਾਹੁੰਦੇ ਆ, ਅਦਰਵਾਈਜ਼ ਸਾਈਡਾਂ ਤੇ ਕਿਤੇ ਦਵਾਈ ਨਹੀਂ ਜਾਂਦੀ, ਇਕੱਲੇ ਪੌਦਿਆਂ ਤੇ ਬੂਝਿਆਂ ਤੇ ਦਵਾਈ ਇਹ ਪੈਂਦੀ ਹੈਗੀ। ਤੇ ਕੱਲਾ ਕੱਲਾ ਬੂਝਾ ਸਮਾਰ ਕੇ ਪੂਰੀ ਚੰਗੀ ਤਰ੍ਹਾਂ ਭਿੱਜਦਾ ਤੁਰਿਆ ਜਾਂਦਾ। ਐਂ ਕਹ ਲਓ ਵੀ ਪੂਰੀ ਵਧੀਆ ਨਵਾਉਂਦੀ ਤੁਰੀ ਜਾਂਦੀ ਹੈ ਇਹ ਬੂਝਿਆਂ ਨੂੰ। ਤੇ ਜਦੋਂ ਨੂੰ ਇਹ ਦੁਬਾਰੇ ਤੇ ਅਟੈਕ ਹੋਣਾ ਸੁੰਡੀ ਦਾ ਜਾਂ ਆਪਾਂ ਦੁਬਾਰੇ ਕੋਈ ਸਪਰੇਅ ਕਰਨੀ ਹੈ, ਉਦੋਂ ਨੂੰ ਲੱਕੋਂ ਟੱਪ ਜੂਗੀ ਇਸੇ ਦਵਾਈ ਨਾਲ। ਜਿਹੜੀ ਇਹ ਦਵਾਈ ਆ, ਤੁਸੀਂ ਪਹਿਲੀ ਦਵਾਈ ਚੰਗੀ ਕਰ ਦਿਓ, ਕਿਸੇ ਵੀ ਕੰਪਨੀ ਦੀ ਕਰ ਦਿਓ, ਜਿਹੜੀ 20 ਦਿਨ ਘੱਟੋ ਘੱਟ ਰਿਜ਼ਲਟ ਦੇਵੇ। ਤਾਂ ਅਸੀਂ ਹੁਣ ਕਰਤੀ, ਜਿਹੜੀ ਅਗਲੀ ਦਵਾਈ ਅਸੀਂ ਤਕਰੀਬਨ 20 ਦਿਨਾਂ ਨੂੰ ਕਰਾਂਗੇ। 20 ਦਿਨਾਂ ਨੂੰ ਲਗਭਗ ਇਹ ਲੱਕ ਤੱਕ ਮੱਕੀ ਆਪਣੀ ਆਰਾਮ ਨਾਲ ਵਗ ਜੂਗੀ। ਇੱਕ ਇੱਕ ਗੱਟਾ ਆਪਾਂ ਕੱਲ੍ਹ ਇਹਨੂੰ ਯੂਰੀਆ ਦਾ ਦੇਤਾ ਤੇ ਹੁਣ ਇਹ ਤੋਂ ਆਪਾਂ ਦਵਾਈ ਕਰੀ ਜਾਂਦੇ ਹਾਂ ਅੱਜ। ਸੋ ਇਹ ਤਰੀਕਾ ਹੈ ਪਹਿਲੀ ਦਵਾਈ ਕਰਨ ਦਾ। ਗੋਲ ਨੋਜ਼ਲ ਨਾਲ ਲੋਕ ਕਰੀ ਜਾਂਦੇ ਆ, ਘੁਮਾ ਕੇ ਜਿਹੜੀਆਂ ਬਾਹਾਂ ਕਰੀ ਜਾਂਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਰਿਜ਼ਲਟ ਨਹੀਂ ਮਿਲਦਾ, ਮਿਲਦਾ ਹੋਣਾ, ਪਰ ਉਹਦੇ ਵਿੱਚ ਬੂਝੇ ਵਿੱਚੋਂ ਰਹਿ ਵੀ ਜਾਂਦੇ ਹੋਣਗੇ ਜਿਨ੍ਹਾਂ ਤੇ ਦਵਾਈ ਨਹੀਂ ਪੈਂਦੀ। ਤੇ ਦੂਜੀ ਉਹ ਆਪਣੀ ਦਵਾਈ ਜਿਹੜੀ ਜ਼ਿਆਦਾਤਰ ਹੈ ਉਹ ਮਿੱਟੀ ਤੇ ਪੈਂਦੀ ਹੈ, ਧਰਤੀ ਤੇ ਪੈਂਦੀ ਹੈ, ਜ਼ਮੀਨ ਤੇ ਪੈਂਦੀ ਹੈ। ਉਹਦਾ ਰਿਜ਼ਲਟ ਮੇਰੇ ਹਿਸਾਬ ਦੇ ਨਾਲ ਸਹੀ ਨਹੀਂ ਆਉਂਦਾ ਜਿਹੜੇ ਹਿਸਾਬ ਨਾਲ ਆਪਾਂ ਨੂੰ ਰਿਜ਼ਲਟ ਲੈਣਾ ਚਾਹੀਦਾ। ਜਿਵੇਂ ਇਸ ਨੋਜ਼ਲ ਦੇ ਨਾਲ, ਇਸ ਗੰਨ ਦੇ ਨਾਲ, ਇਸ ਤਰ੍ਹਾਂ ਇਸ ਤਰੀਕੇ ਦੇ ਨਾਲ ਜੇ ਆਪਾਂ ਰਿਜ਼ਲਟ ਲੈਣਾ ਨਾ, ਚੰਗਾ ਰਿਜ਼ਲਟ ਲੈਣਾ, ਤਾਂ ਆਹ ਤਰੀਕੇ ਨਾਲ ਮਿਲੂ। ਕੋਈ ਵੀ ਬੂਝਾ ਤੁਹਾਡਾ ਬਿਨਾਂ ਦਵਾਈ ਤੋਂ ਨਹੀਂ ਜਾਂਦਾ ਇਸ ਲੋਟ। ਬੰਦਾ ਕਰਨ ਵਾਲਾ ਚਾਹੀਦਾ ਹੈਗਾ ਤੇ ਟਾਈਮ ਤੁਹਾਨੂੰ ਉਨਾ ਹੀ ਲੱਗਣਾ ਹੈ। ਕੋਈ ਟਾਈਮ ਨਹੀਂ ਤਾਂ ਟਾਈਮ ਦਾ ਨਹੀਂ ਇਹਦੇ ਨਾਲ ਫਰਕ ਪੈਂਦਾ ਕੋਈ ਬਾਹਲਾ, ਕਿਉਂਕਿ ਢੋਲੀਆਂ ਇਹਦੇ ਨਾਲ ਵੀ ਪੰਜ ਛੇ ਪੈ ਜਾਂਦੀਆਂ ਤੇ ਉਹਦੇ ਨਾਲ ਵੀ ਤਕਰੀਬਨ ਤੁਸੀਂ ਪੰਜ, ਚਾਰ ਪੰਜ ਢੋਲੀਆਂ ਤਾਂ ਉਹਦੇ ਉਹ ਵੀ ਪਾਉਂਦੇ ਹੋਵੋਗੇ। ਪਾਣੀ 100 ਤੋਂ 125 ਲੀਟਰ ਇਸ ਦੇ ਨਾਲ ਪਹਿਲੀ ਵਾਰੀ ਲੱਗ ਜਾਂਦਾ ਹੈਗਾ। ਘੱਟੋ ਘੱਟ 100 ਲੀਟਰ ਤਾਂ ਆਰਾਮ ਨਾਲ ਹੀ ਲੱਗਦਾ ਹੈ ਤੇ ਵੱਧ ਵੀ ਲੱਗ ਜਾਂਦਾ, ਕਿਉਂਕਿ ਜਿੰਨਾ ਪਾਣੀ ਤੁਸੀਂ ਵੱਧ ਲਾਓਗੇ ਉਨਾ ਹੀ ਤੁਹਾਡਾ ਫਾਇਦਾ ਹੈਗਾ। ਦਵਾਈ ਅਸੀਂ ਇੱਕ ਤਾਂ ਹੁਣ ਇਹਦੇ 'ਚ ਪਾਈ ਜਾਂਦੇ ਹੈਗੇ ਤੇਲੇ ਵਾਲੀ ਅਕਟਾਰਾ, ਪਲੱਸ ਸੁੰਡੀ ਵਾਲੀ ਪ੍ਰੋਕਲੇਮ ਪਾ ਰਹੇ ਹਾਂ ਤੇ ਨਾਲ ਉਹਦੇ ਇੱਕ ਗਰੋਥ ਪ੍ਰਮੋਟਰ ਆਉਂਦਾ ਹੈਗਾ ਤਾਕਤ ਵਾਸਤੇ, ਇਹਨੂੰ ਉਹ ਦੇ ਰਹੇ ਹੈਗੇ। ਤਿੰਨੇ ਦਵਾਈਆਂ ਰਲਾ ਕੇ ਤੇ ਉਹ ਕਰ ਰਹੇ ਹਾਂ। ਤੇ ਕਿਉਂਕਿ ਮੌਸਮ ਥੋੜ੍ਹਾ ਜਿਹਾ ਖਰਾਬ ਹੈ ਤੇ ਨਾਲ ਅਸੀਂ ਇਹਦੇ ਸਟਿੱਕਰ ਪਾਇਆ ਜਿਹੜਾ ਉਹ ਦਵਾਈ ਨੂੰ ਫੈਲਾਉਂਦਾ ਵੀ ਹੈ ਤੇ ਪ੍ਰੋਪਰ ਉਹਨੂੰ ਜੰਮ ਵੀ ਜਾਂਦੀ ਹੈ, ਮਤਲਬ ਛੇਤੀ ਅਸਰ ਲੈਂਦਾ ਇਹਦਾ ਉਹਦੇ ਨਾਲ ਪੌਦਾ। ਉਹ ਚੀਜ਼ ਆਪਾਂ ਉਹ ਪਾਇਆ ਹੈਗਾ। ਇਹ ਚੀਜ਼ਾਂ ਆਪਾਂ ਰਲਾ ਕੇ ਕਰ ਰਹੇ ਹੈਗੇ। ਚੰਗੀ ਲੱਗੀ ਵੀਡੀਓ ਦੋਸਤੋ, ਸ਼ੇਅਰ ਕਰ ਦਿਓ। ਕੰਮ ਦੀ ਵੀਡੀਓ ਹੈਗੀ ਤਾਂ ਹੀ ਬਣਾਈ ਹੈਗੀ। ਅਗਲੀ ਸਪਰੇਅ ਜਦੋਂ ਕਰਾਂਗੇ ਆਪਾਂ, ਉਦੋਂ ਤੁਹਾਨੂੰ ਦੱਸਾਂਗੇ ਆਪਾਂ ਕਿਹੜੇ ਤਰੀਕੇ ਨਾਲ ਕਰਾਂਗੇ। ਜੇ ਲੋੜ ਪਈ ਇਸ ਤਰ੍ਹਾਂ ਦੀ ਤਾਂ ਆਪਾਂ ਇਸੇ ਤਰ੍ਹਾਂ ਹੀ ਕਰਾਂਗੇ, ਤੇ ਨਹੀਂ ਫਿਰ ਆਪਾਂ ਦੂਜੀ ਗੰਨ ਵਾਲਾ ਕਰ ਲਾਂਗੇ, ਕਿ ਜੇ ਤਾਂ ਲੱਕੋਂ ਟੱਪ ਗਈ, ਉਦੋਂ ਪੱਤੇ ਚੌੜੇ ਹੋ ਜਾਂਦੇ ਆ, ਗਰੋਥ ਲੈ ਜਾਂਦੀ ਹੈ ਮੱਕੀ। ਉਦੋਂ ਤਕਰੀਬਨ ਜੇ ਘੁਮਾ ਕੇ ਵੀ ਆਪਾਂ ਗੰਨ ਨਾਲ ਕਰ ਲਾਂਗੇ ਨਾ, ਉਹ ਦਵਾਈ ਪੱਤਿਆਂ ਤੇ ਪੈ ਜਾਂਦੀ ਹੈ। ਐਸ ਲੋਟ ਜਿਹੜੀ ਘੁਮਾ ਕੇ ਗੰਨ ਕਰਦੇ ਆ ਛੋਟੀ ਮੱਕੀ ਤੇ, ਉਹ ਪੈਂਦੀ ਨਹੀਂ ਗੀ, ਕਿਉਂਕਿ ਸਾਈਡਾਂ ਤੇ ਵਿਚਾਲੇ ਬਹੁਤ ਪਾੜਾ ਹੁੰਦਾ ਹੈਗਾ, ਛੋਟੀ ਮੱਕੀ ਹੁੰਦੀ ਹੈ, ਉੱਥੇ ਦਵਾਈ ਡੁੱਲ੍ਹੀ ਜਾਂਦੀ ਹੈ, ਵਿੱਚ ਬੂਝੇ ਰਹਿ ਜਾਂਦੇ ਆ, ਫਿਰ ਉਹ ਬੂਝਿਆਂ 'ਚ ਸੁੰਡੀ ਪੈ ਜਾਂਦੀ ਹੈ। ਸੋ ਇਹ ਕਾਰਨ ਤੇ ਇਹੀ ਇਹਦੀ ਸਟੇਜ ਆ। ਸਟੇਜ ਤੁਹਾਨੂੰ ਮੈਂ ਦੱਸਦਾ, ਪਹਿਲੀ ਜਿਹੜੀ ਸਪਰੇਅ ਕਰਨੀ ਹੈ ਆਪਾਂ, ਆਹ ਦੇਖ ਲਓ ਮੱਕੀ, ਦੇਖ ਲਓ ਤੁਸੀਂ ਧਿਆਨ ਨਾਲ, ਐਡੀ ਕੁ ਮੱਕੀ ਹੈ ਆਪਣੀ। ਇਹ ਇਹਦੀ ਬਿਲਕੁਲ ਸਹੀ ਸਟੇਜ ਹੈਗੀ। ਇਸ ਸਟੇਜ ਦੇ ਉੱਪਰ ਜੇ ਤੁਸੀਂ ਪਹਿਲੀ ਸਪਰੇਅ ਕਰੋਗੇ ਨਾ, ਤਾਂ ਤੁਹਾਨੂੰ 101% ਰਿਜ਼ਲਟ ਮਿਲਣਾ ਹੈ। ਜਦੋਂ ਆਪਾਂ ਗਾਹਾਂ ਵੱਡੀ ਤੇ ਹੋ ਕੇ ਸਪਰੇਅ ਮਾਰਦੇ ਆ ਨਾ, ਤਾਂ ਦੋਸਤੋ ਉਦੋਂ ਕੀ ਹੁੰਦਾ ਨਾ, ਉਦੋਂ ਉਹਦੇ ਵਿੱਚ ਇਹ ਹੋ ਜਾਂਦਾ, ਉਦੋਂ ਗੋਭ ਇਹਦੀ ਲੰਮੀ ਹੁੰਦੀ ਹੈਗੀ, ਫਿਰ ਗੋਭ ਦੇ ਵਿੱਚ ਦਵਾਈ ਜਾਂਦੀ ਨਹੀਂ, ਸੁੰਡੀ ਮਰਦੀ ਨਹੀਂ। ਸੋ ਇਸ ਸਟੇਜ ਦੇ ਵਿੱਚ ਜੇ ਆਪਾਂ ਪਹਿਲੀ ਸਪਰੇਅ ਕਰਾਂਗੇ ਨਾ, ਤਾਂ ਸੁੰਡੀ ਪੈਂਦੀ ਨਹੀਂ, ਕਿਉਂਕਿ 20-25 ਦਿਨਾਂ ਨੂੰ ਜਦੋਂ ਆਉਣਾ, ਉਦੋਂ ਦੁਬਾਰੇ ਰਿਪੀਟ ਹੋ ਜਾਂਦੀ ਹੈ ਦਵਾਈ। ਪਹਿਲੀ ਵਾਰੀ ਜੇ ਇੱਕ ਵਾਰੀ ਸੁੰਡੀ ਮਰ ਗਈ ਤਾਂ ਤਕਰੀਬਨ 99% ਸੁੰਡੀ ਪੈਂਦੀ ਨਹੀਂ। ਸਾਡਾ ਇਹ ਤਜਰਬਾ ਸੀ, 4 ਸਾਲ ਹੋ ਗਏ ਸਾਨੂੰ ਮੱਕੀ ਬੀਜਦਿਆਂ ਨੂੰ। ਤੇ ਆਹ ਸਾਰੀ ਜਿਹੜੀ ਆਪਣੀ ਮੱਕੀ ਖੜ੍ਹੀ ਹੈਗੀ, ਆਪਾਂ ਆਏ ਸਾਲ ਹੀ ਇਸ ਤਰ੍ਹਾਂ ਕਰਦੇ ਹਾਂ, ਅਸੀਂ ਦੋ ਸਪਰੇਅ ਹੀ ਲਾਉਣੇ ਹੁੰਦੇ ਹਾਂ ਸੁੰਡੀ ਦੀਆਂ, ਇੱਕ ਹੁਣ ਲਾਤੀ, ਇੱਕ ਤੇ 20 ਤੇ 25 ਦਿਨਾਂ ਨੂੰ ਲਾਵਾਂਗੇ। ਤਾਂ ਤੀਜੀ ਅੱਜ ਤੱਕ ਪਰਮਾਤਮਾ ਦੀ ਕਿਰਪਾ ਨਾਲ ਕਦੇ ਲੋੜ ਨਹੀਂ ਪਈ। ਬਹੁਤ ਲੋਕ ਆ ਜਿਹੜੇ ਚਾਰ ਚਾਰ ਪੰਜ ਪੰਜ ਸਪਰੇਹਾਂ ਵੀ ਮੱਕੀ ਦੇ ਸੁੰਡੀ ਵਾਲੀਆਂ ਕਰਦੇ ਆ, ਪਰ ਉਹ ਸਟੇਜ ਨੂੰ ਨਹੀਂ ਦੇਖਦੇ। ਜਿਹੜੀ ਸਟੇਜ ਆਪਾਂ ਪਹਿਲੀ ਦਵਾਈ ਕਰਨੀ ਹੈ ਨਾ, ਉਹ ਜਿਹੜੀ ਆ ਸਟੇਜ ਪਹਿਲਾਂ ਯੂਰੀਆ ਪਾਤਾ, ਉਦੋਂ ਦੂਜੇ ਦਿਨ ਹੀ ਤੁਸੀਂ ਢੋਲੀ ਚੱਕ ਲਓ। ਤਕਰੀਬਨ ਇਹ ਗਿੱਠ ਤੋਂ ਛੋਟੀ ਮੱਕੀ ਹੈ ਹਾਲੇ, ਤੇ ਜਦੋਂ ਨੂੰ ਇਹਨੂੰ ਸੁੰਡੀ ਨੇ ਅਟੈਕ ਕਰਨਾ, ਇਹਦਾ ਸਾਰਾ ਪੱਤਾ ਉਦੋਂ ਨੂੰ ਕੌੜਾ ਹੋ ਜਾਣਾ, ਖਾਊਗੀ ਤਾਂ ਮਰ ਜੂਗੀ ਸੁੰਡੀ। 20 ਤੋਂ 25 ਦਿਨਾਂ ਵਾਲੀ ਜਿਹੜੀ ਦਵਾਈ ਹੁੰਦੀ ਹੈ, ਜਿਹਦਾ ਰਿਜ਼ਲਟ ਹੁੰਦਾ, ਉਹ ਦਵਾਈ ਜ਼ਰੂਰ ਵਰਤਿਆ ਕਰੋ। ਪ੍ਰੋਕਲੇਮ ਵਰਤ ਲਓ, ਕੋਰਾਜਨ ਵਰਤ ਲਓ, ਹੋਰ ਬਾਇਰ ਦੀ ਵੀ ਆਉਂਦੀ ਹੈਗੀ, ਫੇਮ ਆਉਂਦੀ ਹੈ, ਜਿਹੜੀ ਮਰਜ਼ੀ ਦਵਾਈ ਤੁਸੀਂ ਵਰਤ ਲਓ। ਉਹ ਤੁਹਾਡੇ ਜਿਨ੍ਹਾਂ ਦੇ ਨਾਲ ਤੁਸੀਂ ਤੁਹਾਡੇ ਲਿੰਕ ਹੈਗੇ, ਜਿੱਥੋਂ ਤੁਸੀਂ ਲੈ ਕੇ ਆਉਂਦੇ ਹੋ, ਦਵਾਈ ਚੰਗੀ ਵਰਤੋਗੇ ਪਹਿਲੀ ਵਾਰ ਤਾਂ ਤੁਹਾਡੀ ਮਿਹਨਤ ਘੱਟ ਜਾਣੀ ਹੈਗੀ। ਜੇ ਤੁਸੀਂ ਦਵਾਈ ਭਾਈ ਸਸਤੀ ਵਾਲੇ ਤਰੀਕੇ ਪੈ ਜਾਓਗੇ, ਉਹ ਰਿਪੀਟ ਤੁਹਾਨੂੰ ਹਫ਼ਤੇ ਤੋਂ ਕਰਨੀ ਪੈ ਸਕਦੀ ਹੈਗੀ। ਸੋ ਇਸ ਕਰਕੇ ਦਵਾਈ ਉਹ ਕਰੋ ਜਿਹਦਾ 20 ਦਿਨ ਰਿਜ਼ਲਟ ਆਵੇ। ਤੇ ਇਹ ਸਟੇਜ ਆ ਇਹਦੀ। ਛੋਟੀ ਸਟੇਜ ਦੇ ਵਿੱਚ ਜੇ ਆਪਾਂ ਮੱਕੀ ਤੇ ਪਹਿਲੀ ਸਪਰੇਅ ਲਾ ਦਾਂਗੇ ਤਾਂ ਅੱਗੇ ਤੁਹਾਨੂੰ ਦਿੱਕਤ ਹੀ ਨਹੀਂ ਆਉਣੀ ਸੁੰਡੀ ਵਾਲੀ। ਸੋ ਚੰਗੀ ਲੱਗੀ ਵੀਡੀਓ ਦੋਸਤੋ, ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।